ਬੰਦਾ ਮੈਂ ਬੜਾ ਕੁੱਤਾ।
ਬਸ ਠੀਕ ਆ।
ਸੰਗਲ ਪਾ ਕੇ ਨਾ ਤੇਰੇ ਸਾਲਾ ਬੰਦਾ। ਓਏ ਤੂੰ ਵੀ ਜਵਾਕਾਂ ਵਾਂਗੂ ਕਰੀ ਜਾਣਾ ਹਰ ਮੋਟਰਸਾਈਕਲ, ਕੀ ਹਾਲ ਆ ਸੰਦੀਪ?
ਮੋਟਰਸਾਈਕਲ।
ਠੀਕ ਹੈ ਚਾਚਾ ਜੀ, ਵਧੀਆ।
ਵਧੀਆ?
ਹਾਂਜੀ।
ਕਿਵੇਂ ਆ ਫਿਰ ਫਸਲਬਾੜੀ?
ਠੀਕ ਹੈ ਜੀ, ਵਧੀਆ।
ਤੇ ਮੈਂ ਸੁਣਿਆ ਪਿਓ ਬਣ ਗਿਆ ਤੂੰ ਓਏ।
ਹੋਰ ਜੀ।
ਅੱਛਾ, ਕਿੱਥੇ ਹਸਪਤਾਲ ਦਾਖਲ ਕਿ ਭਰਜਾਈ?
ਛੁੱਟੀ ਦੇ ਤੀ।
ਕਿੱਥੇ?
ਉਹ ਬਠਿੰਡਿਓਂ ਕਪਲਾ ਤੋਂ ਕੋਟ ਸ਼ਮੀਰ ਵਗ ਗਈ।
ਅੱਛਾ, ਕੋਟ ਸ਼ਮੀਰ, ਆਪਦੇ ਨਾਨਕੇ ਜਾ ਵੜਿਆ ਫਿਰ, ਹੈਂ?
ਹਾਂ, ਹਾਂ।
ਹੋਰ ਫਸਲਬਾੜੀ ਕਿਵੇਂ ਆ ਫਿਰ?
ਵਧੀਆ ਚਾਚਾ ਜੀ,
ਵਧੀਆ। ਵਧਾਈਆਂ ਫਿਰ ਤੈਨੂੰ ਪੁੱਤਰ ਦੀਆਂ।
ਰੱਬ
ਫਿਰ ਕਿਵੇਂ ਆ ਮਣੀ, ਤੇਰੀ ਫਸਲਬਾੜੀ ਕਿਵੇਂ ਐ?
ਠੀਕ ਠਾਕ, ਵਧੀਆ ਬਾਈ।
ਵਧੀਆ?
ਵਧੀਆ, ਚੜ੍ਹਦੀ ਕਲਾ।
ਹਾਂ, ਚੜ੍ਹਦੀ ਕਲਾ। ਕੀ ਕਰਦਾ ਹੁੰਨਾ ਫਿਰ?
ਉਹ ਨਹੀਂ, ਬਸ ਖੇਤ ਗੇੜਾ ਮਾਰ ਲੈਣੇ ਆ।
ਹਾਂ।
ਮੈਂ ਸੁਣਿਆ ਅੱਡੇ ਤੇ ਲੜਾਈ ਹੋ ਗਈ।
ਉਹ ਤਾਂ ਭਤੀਜ ਸਾਡੂ ਸਾਡੂ ਲੜ ਪਏ ਸੀ, ਮੈਂ ਤੈਨੂੰ ਦੱਸਾਂ।
ਸਾਡੂ ਸਾਡੂ?
ਹਾਂ।
ਉਹ ਹੋਰ ਚਾਚਾ ਕਿਵੇਂ ਆ?
ਕੀ ਹਾਲ ਆ ਭਤੀਜ?
ਵਧੀਆ, ਵਧੀਆ।
ਵਧੀਆ, ਹੋਰ ਠੀਕ ਆ? ਵਧੀਆ, ਆ ਜਾ ਬੈਠ, ਬਹਿ ਜਾ, ਬੈਠ। ਵਧੀਆ।
ਹੋਰ ਸੈੱਟ ਹੋ?
ਵਧੀਆ, ਵਧੀਆ ਜਮਾਂ।
ਓਏ ਅੱਜ ਇੱਥੇ ਬੈਠਾ ਹੈ?
ਉਹ ਤੈਨੂੰ ਪਤਾ ਉਹਨਾਂ ਦਾ ਲਹੂ ਪੀ ਲਿਆ ਇਕਬਾਲ ਜੇ ਨੇ।
ਉਹ ਮੋਟਰਸਾਈਕਲ ਵਾਲੇ ਨੇ?
ਹਾਂ।
ਕੀ ਬਣਿਆ ਉਹਦੇ?
ਮੈਨੂੰ ਮੋਟਰਸਾਈਕਲ ਦਿਓ, ਮੈਂ ਕਿਹਾ ਸੀ ਬਾਈ 70,000 ਰੁਪਇਆ ਭਰਾ ਲਾ।
ਹਾਂ।
ਕਹਿੰਦਾ ਨਾ ਨਾ, ਮੈਨੂੰ ਤਾਂ ਮੋਟਰਸਾਈਕਲ ਦਿਓ।
ਅੱਛਾ।
ਉਹ ਮੈਂ ਤਾਂ ਅੱਜ ਆ ਕੇ ਇਹਨਾਂ ਮੁੰਡਿਆਂ ਕੋਲ ਹੀ ਬਹਿ ਗਿਆ।
ਅੱਛਾ।
ਹਾਂ।
ਠੀਕ ਹੈ। ਤੇ ਹੁਣ ਫਿਰ ਬਣਿਆ ਕੀ ਉਹਦੇ ਮੋਟਰਸਾਈਕਲ ਦਾ?
ਉਹ ਤਾਂ ਪੁਲਿਸ ਵਾਲੇ ਕਹਿੰਦੇ ਸੀ ਅਜੇ ਕੋਈ ਬੰਦਾ ਫੜਿਆ ਨਹੀਂ ਗਿਆ।
ਹਾਂ।
ਕੋਈ ਤੈਨੂੰ ਨਹੀਂ ਕੋਈ ਬਿੜਕ ਲੱਗੀ?
ਮੇਰੇ ਤਾਂ ਬੰਦਾ ਤਾਂ ਆਪਣੇ ਕੋਲ ਹੈਗਾ।
ਹਾਂ।
ਬੰਦੇ ਦਾ ਨਾਮ ਵੀ ਬਹੁਤ ਆ, ਗੋਲੀ ਬਦਮਾਸ਼ ਕਹਿੰਦੇ ਆ ਉਹਨੂੰ। ਤੇ ਪੂਰਾ ਲੀਡਰਾਂ ਲੂਡਰਾਂ ਨਾਲ ਸਾਰਿਆਂ ਨਾਲ ਲਿੰਕ ਆ ਬੰਦੇ ਦੇ, ਜੇ ਆਪਾਂ ਲੈ ਦੋਨੀ ਚੱਲੇ ਉਹਨਾਂ ਦੇ ਕੋਲ।
ਭਤੀਜ, 40 ਸਾਲ ਚ ਪਹਿਲੀ ਵਾਰ ਕਿਸੇ ਨੇ ਮੇਰੇ ਨਾਲ ਠੱਗੀ ਮਾਰੀ ਐ। ਤੇ ਜੇ ਜਵਾਕ ਜਿਹਾ ਹੱਥ ਆ ਗਿਆ ਨਾ, ਸੰਗਲ ਨਾਲ ਬੰਨ੍ਹ ਕੇ ਉਹਦੇ, ਜੇ ਪਸ਼ੂਆਂ ਨੂੰ ਨੀਰਾ ਨਾ ਪਵਾਇਆ ਤਾਂ ਮੇਰਾ ਨਾਂ ਭੁਪਿੰਦਰ ਜੱਸੀ ਵਾਲਾ ਨਾ।
ਐਂ ਹੀ ਕਰਾਂਗੇ ਚਾਚਾ ਫਿਰ।
ਹਾਂ, ਚੱਲ ਭਤੀਜ ਨੂੰ ਭੱਜ ਕੇ, ਚਲੋ। ਓ ਮੁੰਡਿਓ, ਤੁਸੀਂ ਵੀ ਆ ਜਾਓ, ਉਹਨੂੰ ਅਸੀਂ ਲਿਆਉਣੇ ਆ ਗੋਦੀ ਚੱਕ ਕੇ।
ਹਾਂ ਜੀ, ਆਉਣੇ ਆ। ਓ ਚਾਚਾ ਆ ਜਾ।
ਆ ਗਿਆ ਭਤੀਜ।
ਆ ਜਾ, ਆ ਜਾ। ਓ ਚਾਚਾ, ਮੂਸਾ ਭੱਜਾ ਮੌਤ ਤੋਂ ਤੇ ਮੌਤ ਖੜੀ ਸਾਹਮਣੇ।
ਉਹ ਆ ਗਿਆ ਜਵਾਕ ਜਿਹਾ ਇਕਬਾਲ ਜਿਹਾ, ਇਹਨੇ ਤਾਂ ਮੇਰਾ ਬਾਈ ਲਹੂ ਪੀ ਲਿਆ, ਪਿੰਡ 'ਚ ਤੁਰਨ ਜੋਗਾ ਨਹੀਂ ਛੱਡਿਆ ਮੈਨੂੰ। ਕਿਵੇਂ ਆ ਇਕਬਾਲ?
ਠੀਕ ਆ, ਵਧੀਆ। ਹੋਰ?
ਕਿਵੇਂ ਸਕੂਟਰੀ ਜਿਹੀ ਲਈ ਫਿਰਦਾ ਓਏ?
ਉਹ ਤੁਹਾਡਾ ਬੇੜਾ ਬਹਿ ਗਿਆ, ਮੇਰਾ ਮੋਟਰਸਾਈਕਲ ਚਕਾਤਾ।
ਉਹ ਕਾਹਦਾ ਬੇੜਾ ਬਹਿ ਗਿਆ ਬਾਈ, ਤੇਰੇ ਮੋਟਰਸਾਈਕਲ ਵਾਸਤੇ ਹੀ ਜਾਂਦੇ ਆਂ ਅਸੀਂ।
ਆਹੋ।
ਟੋਪੀ ਬਦਮਾਸ਼ ਕੋਲੇ।
ਹਜੇ ਸਕੂਟਰੀ ਦਾ ਨਾਂ ਲੈ ਕੇ ਝੇਡਾਂ ਕਰਦੇ ਹੋ।
ਨਾ, ਨਾ।
ਮੋਟਰਸਾਈਕਲ ਚਕਾਤਾ।
ਉਹ ਤੈਨੂੰ ਮੈਂ ਆਖਿਆ ਪੈਸੇ ਭਰ ਦਿੰਦਾ ਮੈਂ 70,000 ਰੁਪਈਆ।
ਪੈਸੇ ਕੀ ਕਰਨੇ ਯਾਰ ਬਾਈ?
ਉਹ ਨਹੀਂ ਯਾਰ।
ਮੇਰਾ ਸੰਦ ਚਕਾਤਾ।
ਤੂੰ ਤਾਂ ਜਿਵੇਂ ਐ ਗੀਗਾ ਹੁੰਨਾ, ਜਵਾਕ ਹੁੰਨਾ, ਐ ਕਰਦਾ, ਮੇਰਾ ਮੋਟਰਸਾਈਕਲ, ਮੇਰਾ ਮੋਟਰਸਾਈਕਲ। ਮੋਟਰਸਾਈਕਲ ਹੋਰ ਆ ਜਾਊਗਾ।
ਉਹ ਯਾਰ ਹੋਰ ਤਾਂ ਕੁਛ ਨਹੀਂ, ਮੈਂ ਨਾ ਮਤਲਬ ਜਿਹੜੀ ਚੀਜ਼ ਆਪਦੀ ਹੋਵੇ ਰੱਖੀ ਵੀ, ਮਾਂ ਪਿਓ ਨੇ ਦਵਾਈ ਹੋਵੇ ਸ਼ੌਂਕ ਨਾਲ।
ਉਹ ਕੋਈ ਨਹੀਂ, ਜਾਣੇ ਆ ਅਸੀਂ ਟੋਪੀ ਬਦਮਾਸ਼ ਕੋਲੇ। ਚੱਲ ਮਾਰ ਭਤੀਜ।
ਜੀ ਪਾ ਮੈਨੂੰ ਤਾਂ ਲੱਗਦਾ ਤੁਸੀਂ ਮੇਰੇ ਨਾਲ 420 ਕਰ
ਉਹ ਨਹੀਂ ਭਤੀਜ ਯਾਰ, ਅਸੀਂ ਤੈਨੂੰ ਪਤਾ ਮੈਂ 40 ਸਾਲ ਚ ਕਿਸੇ ਨਾਲ ਠੱਗੀ ਮਾਰੀ ਅੱਜ ਤੱਕ?
ਓਏ ਕਹਿੰਦਾ ਤਾਂ ਹੀ ਹੁੰਦਾ।
ਹਾਂ, ਨਹੀਂ ਨਹੀਂ ਭਤੀਜ, ਤੇਰਾ ਮੋਟਰਸਾਈਕਲ ਲਿਆ ਦਿਆਂਗੇ। ਜਾਣੇ ਅੱਜ, ਸਾਨੂੰ ਛੂਹ ਮਿਲੀ ਆ।
ਚੱਲ ਮਰਜ਼ੀ ਆ ਤੁਹਾਡੀ ਬਾਈ।
ਚੰਗਾ, ਚੱਲ ਮਾਰ ਭਾਈ ਭਤੀਜ ਕਿੱਕ।
ਹੈਂ, ਹੁਣ ਤਾਂ ਮੇਰੇ ਤਾਂ ਭਰਾਵਾ ਸਬਰ ਹੀ ਆ।
ਕੋਈ ਨਹੀਂ, ਸਬਰ ਰੱਖ ਯਾਰ, 2 ਦਿਨ ਹੋਰ ਟਾਈਮ ਦੇ ਦੇ ਬਸ।
ਮੈਂ ਲਿਆ ਧੁੱਪਾਂ।
ਕੋਈ ਨਹੀਂ,
ਕੋਈ ਨਾ, ਕੋਈ ਨਾ ਬਈ।
ਇਹ ਪਹਿਲਾਂ ਐਂ ਦੱਸ, ਟੋਪੀ ਆ ਕਿ ਗੋਲੀ ਬਦਮਾਸ਼ ਆ ਇਹ?
ਇਹ ਚਾਚਾ ਗੋਲੀ ਵੀ ਕਹਿੰਦੇ ਇਹਨੂੰ, ਟੋਪੀ ਵੀ ਇਸੇ ਨੂੰ ਕਹਿੰਦੇ ਆ।
ਉਹ ਪੁਰਾਣੇ ਬਦਮਾਸ਼ ਤਾਂ ਮੈਨੂੰ ਸਾਰੇ ਹੀ ਜਾਣਦੇ ਆ ਭਤੀਜ, ਪਰ ਨਵੇਂ ਮੁੰਡੇ ਘੱਟ ਜਾਣਦੇ ਆ ਥੋੜ੍ਹੇ ਜਿਹੇ।
ਨਵੇਂ ਮੈਨੂੰ ਜਾਣਦੇ ਆ ਫਿਰ।
ਚੱਲ ਫਿਰ ਚੱਲੀਏ।
ਇਹ ਥੋੜਾ ਛੋਟਾ ਕੇਸ ਆ, ਕੋਈ ਚੱਕਰ ਹੀ ਨਾ ਮੰਨ। ਬਾਈ। ਹਾਂ ਹਾਂ, ਕੋਈ ਚੱਕਰ ਹੀ ਨਾ ਮੰਨ। ਇਹ ਕੀ ਕੁੜੀ ਦਾ ਕੇਸ ਆ? ਕੋਈ ਚੱਕਰ ਹੀ ਨਾ ਮੰਨ ਤੂੰ। ਹਾਂ, ਚੱਲ ਚੰਗਾ, ਮੈਂ ਤੈਨੂੰ ਰੁਕ ਕੇ ਲਾਉਣਾ ਫੋਨ। ਚੰਗਾ, ਇੱਕ ਮਿੰਟ। ਹਾਂ ਬਾਈ, ਹੋਰ ਬਾਈ?
ਹੋਰ ਕੀ ਹਾਲ?
ਹੋਰ ਠੀਕ ਆ?
ਹੋਰ ਕੀ ਹਾਲ ਆ ਪੁੱਤਰ?
ਵਧੀਆ ਵਧੀਆ।
ਇਹ ਆਪਣੇ ਚਾਚਾ ਜੀ ਹੈ ਜੱਸੀ ਤੋਂ।
ਹਾਂਜੀ ਹਾਂਜੀ।
ਇੱਥੋਂ। ਇਹ ਇਹਨਾਂ ਦਾ ਨਾ ਯਾਰ ਪਰਸੋਂ ਮਈ ਸੀਗਾ, ਉੱਥੇ ਆਇਆ ਹੋਇਆ ਤੈਨੂੰ।
ਬਹਿ ਜਾ ਇੱਥੇ, ਬਹਿ ਕੇ ਗੱਲ ਕਰ ਯਾਰ।
ਹਾਂਜੀ।
ਮੈਂ ਇਹਨਾਂ ਕੋਲ ਆਇਆ ਹੋਇਆ ਸੀਗਾ ਯਾਰ ਉੱਥੇ।
ਅੱਛਾ, ਹਾਂ।
ਤੇ ਪੰਪ ਤੇ ਬੈਠੇ ਸੀ ਅਸੀਂ।
ਹਾਂ ਹਾਂ, ਬੋਲੋ।
ਉੱਥੇ ਨਾ ਕੋਈ ਬੰਦਾ ਆ ਗਿਆ ਯਾਰ, ਕਹਿੰਦਾ ਮੈਂ ਵੀ ਆਪਦੇ ਡੈਡੀ ਦੀ ਦਵਾਈ ਲੈ ਕੇ ਆਉਣੀ ਆ।
ਹਾਂਜੀ ਹਾਂਜੀ।
ਕਹਿੰਦਾ ਸਾਨੂੰ ਮੋਟਰਸਾਈਕਲ ਦੇ ਦਿਓ।
ਅੱਛਾ।
ਤੇ ਉਹ ਯਾਰ ਅਸੀਂ ਵੀ ਚਾਚਾ ਕਹਿੰਦਾ ਯਾਰ ਲੈ ਜਾ। ਉਹ ਇੱਥੋਂ ਮੁੰਡੇ ਦਾ ਸੀਗਾ ਜੱਸੀ ਤੋਂ, ਇਕਬਾਲ ਟਵਾਣਾ ਦਾ।
ਅੱਛਾ ਅੱਛਾ।
ਤੇ ਉਹ ਹੁਣ ਤੈਨੂੰ ਪਤਾ ਬਾਈ ਅਗਲੇ ਦੀ ਚੀਜ਼ ਆ ਹਨਾ, ਕਹੂਗੇ
ਉਹ ਤਾਂ ਜੀ ਹਾਂ, ਕਹਿਣੀ ਅਗਲੇ
ਤੇ ਯਾਰ ਉਹ ਬੰਦਾ ਭਾਲਣਾ ਸੀ ਕਿਹੜਾ ਹੈਗਾ, ਮੋਟਰਸਾਈਕਲ ਲੈ ਗਿਆ।
ਬੰਦਾ ਤੁਸੀਂ ਦੱਸੋ ਕਿਹੋ ਜਿਹਾ, ਮੂੰਹ ਸਿਰ ਕਿਹੋ ਜਿਹਾ, ਦੇਖਿਆ ਬੰਦਾ?
ਮੂੰਹ ਸਿਰ ਤਾਂ ਬਾਈ ਸਾਡੇ ਕੈਮਰਾ 'ਚ ਆਇਆ ਉਹ ਪੰਪ ਤੇ।
ਤੈਨੂੰ ਫੋਟੋ ਪਛਾਣ ਲੂੰਗੇ?
ਫੋਟੋ ਪਛਾਣ ਲਾਂਗੇ।
ਚੱਲ ਮੈਂ ਤੈਨੂੰ ਬੰਦਾ ਹਾਂ, ਕੋਈ ਚੱਕਰ ਨਾ।
ਹੈਗਾ ਤੇਰੇ ਕੋਲ ਬੰਦੇ ਉਹ?
ਜਵਾਕ ਜਿਹਾ ਸੀ, ਜਵਾਕ ਜਿਹਾ, ਲਾਲ ਜੀ
ਪਤਲਾ ਜਿਹਾ ਸੀ, ਲਾਲ ਜੀ ਟੀ-ਸ਼ਰਟ ਪਾਈ ਸੀ।
ਇਹਨੂੰ ਕਹਿੰਦਾ ਪਿਸ਼ਾਬ ਕਰ ਲਈਏ।
ਬਾਹ ਬਾਉਣਾ ਤਾਂ ਨਹੀਂ ਵਾਲਾ?
ਨਹੀਂ,
ਲੰਮੇ ਕੱਦ ਦਾ ਹੋਊਗਾ, ਹਾਈਟ।
ਬੌਣਾ, ਬੌਣਾ ਜਿਹਾ ਤਾਂ ਨਹੀਂ, ਲਿੱਸਾ ਜਿਹਾ।
ਲਿੱਸਾ ਜਿਹਾ।
ਫੋਟੋ ਦਿਖਾਉਣਾ ਇੱਕ ਮਿੰਟ।
ਹਾਂ, ਫੋਟੋ ਦਿਖਾ।
ਮੈਂ ਕਿਹਾ ਮੈਂ ਕਿਹਾ ਸੀ ਨਾ ਚਾਚਾ
ਹੈ ਆਪਣੇ ਏਰੀਏ ਦਾ ਹੀ ਹੈ ਇਹ।
ਨਹੀਂ ਨਹੀਂ, ਕੋਈ ਚੱਕਰ ਹੀ ਨਾ ਮੰਨੋ ਜੀ, ਆਪਣੇ ਆਪਣੇ ਚੇਲੇ ਜਾਂਦੇ ਆ ਸਾਰੇ ਇੱਥੇ।
ਲੱਗਦਾ ਮੁੰਡਾ ਕੰਮ ਕਰ ਦੂ।
ਐਡੀ ਕੀ ਗੱਲ ਹੈ, ਬਹੁਤ ਕੰਮ ਕੱਢਿਆ ਬਾਈ ਨੇ।
ਕੋਈ ਚੱਕਰ ਹੀ ਨਾ ਮੰਨੋ, ਇੱਕ ਮਿੰਟ, ਮੈਂ ਤੁਹਾਨੂੰ ਫੋਟੋ ਦਿੰਦਾ ਵੀ ਕੱਢ ਕੇ। ਇੱਕ ਮਿੰਟ।
ਆ ਹੁਣ ਵੀ ਬਾਈ ਮੈਨੂੰ
ਆਹ ਤਾਂ ਨਹੀਂ ਜਿਹੜਾ ਉਰਲੀ ਸਾਈਡ ਖੜਾ? ਤੁਸੀਂ ਦੇਖੋ ਜੀ, ਮਾੜਾ ਧਿਆਨ ਨਾਲ ਦੇਖੋ।
ਇਹ ਨਹੀਂ, ਇਹ ਨਹੀਂ, ਇਹ ਨਹੀਂ। ਇਹ ਵੀ ਨਹੀਂ।
ਆ ਵੀ ਨਹੀਂ।
ਦੇਖ ਲਓ, ਦੇਖ ਲਓ, ਕੋਈ ਸਾਰੇ ਆਪਣੇ ਚੇਲੇ ਆ।
ਆ ਤੇ ਆ ਖੜਾ।
ਆ ਬੰਦਾ ਬਾਈ।
ਆ ਗਾ ਇਹ।
ਆ ਬੰਦਾ।
ਕਿੱਥੋਂ ਦਾ ਬਾਈ ਇਹ?
ਕਿੱਥੋਂ ਦਾ ਬਾਈ?
ਇਹ ਤਾਂ ਆਪਣੇ ਹੀ ਚੇਲਾ, ਇੱਥੇ ਹੀ ਫਿਰਦਾ ਹੋਊਗਾ ਤੇ ਗੇੜੇ ਗੂੜੇ ਖਾਂਦਾ। ਕੋਈ ਚੱਕਰ
ਯਾਰ ਬਾਈ ਸਾਡਾ ਮੋਟਰਸਾਈਕਲ ਚੱਕ ਕੇ ਲੈ ਗਿਆ ਬਾਈ, ਨਵਾਂ ਮੋਟਰਸਾਈਕਲ ਸਪਲੈਂਡਰ ਯਾਰ।
ਯਾਰ ਇਹ ਤਾਂ ਫਿਰ ਘਰਦਿਆਂ ਨੇ ਚੋਰੀ ਕਰੀ ਜਾਂਦਾ ਯਾਰ।
ਹਾਂ, ਫਿਰ ਤੁਸੀਂ ਦੇਖੋ ਬਾਈ ਯਾਰ।
ਪਤੰਦਰ ਹੱਥਾਂ ਤੇ ਹੱਥ ਮਾਰ ਕੇ ਲੈ ਗਿਆ, ਮੈਨੂੰ ਕਹਿੰਦਾ ਮੈਂ ਤੇਰੇ ਪਿੰਡ ਜੱਸੀ ਦਾ ਹੀ ਐ।
ਅੱਛਾ, ਇਹ ਨਾ
ਅੰਕਲ ਆਂਹਦਾ ਮੈਂ ਤੇਰੇ ਪਿੰਡ ਦਾ ਜੱਸੀ ਦਾ।
ਅੱਛਾ।
ਤੇ ਲੈ ਗਿਆ ਬਸ ਹੱਥ ਤੇ ਹੱਥ ਮਾਰ ਕੇ।
ਹੋਰ ਬਾਈ ਯਾਰ।
ਮੈਂ ਇਹਨੂੰ ਨਾਲ ਤੋਰਤਾ।
ਮੈਂ ਕਿਹਾ ਮੈਨੂੰ ਕਹਿੰਦਾ ਚੱਲ ਮੈਂ ਪਿਸ਼ਾਬ ਕਰ ਲਵਾਂ। ਚੱਲ ਠੀਕ ਆ, ਕੋਈ ਗੱਲ ਨਹੀਂ, ਕਰ ਲੈ ਹਨਾ।
ਹਾਂ।
ਲੈ ਕੇ ਲਾ ਕੇ ਚਾਬੀ ਤੇ ਉੱਡ ਗਿਆ ਭੈਣ ਯਾਰ।
ਚੱਕਰ ਹੀ ਨਾ, ਮੈਂ ਡਰੋ ਹੀ ਨਾ, ਕੋਈ ਚੱਕਰ ਹੀ ਨਾ, ਆਪਦੇ ਘਰ ਦੇ ਨੇ ਚੋਰੀ ਕਰਨ ਕੋਈ ਉਹਨੂੰ ਮੈਂ ਕਹਿਣਾ।
ਤੇ ਬਾਈ
ਹੁਣੀ ਸੱਦਾਂਗੇ ਤੁਹਾਡੇ ਕੋਲ ਲਿਆਵਾਂ ਉਹਨੂੰ।
ਛੋਟੇ ਵੀਰ, ਇੱਕ ਵਾਰੀ ਲਿਆ ਦੇ।
ਹਾਂਜੀ, ਹਾਂਜੀ।
ਮੈਨੂੰ ਵੀ ਭਿੰਦਰ ਨਾ ਜਾਣੀ ਜੇ ਮੈਂ ਸੰਗਲ ਪਾ ਕੇ ਉਹ ਤੋਂ ਪਸ਼ੂਆਂ ਨੂੰ ਨੀਰਾ ਨਾ ਪਵਾਇਆ ਤਾਂ।
ਉਹ ਚਾਚੇ ਨੇ ਬਦਮਾਸ਼ੀ ਪਹਿਲਾਂ ਪੂਰੀ, ਪਰ ਪੁਰਾਣਿਆਂ ਨੂੰ ਤਾਂ ਸਾਰਿਆਂ ਨੂੰ ਜਾਣਦਾ।
ਵਿਹੜੇ 'ਚ ਬੰਨ੍ਹ ਕੇ ਪਵਾਊਂ ਨੀਰਾ।
ਮੈਨੂੰ ਕਹਿੰਦਾ ਚੱਲ ਤੂੰ ਲੈ ਕੇ ਚੱਲ ਅੱਜ।
ਓਏ ਉਮਰ ਦਾ ਫਰਕ ਪੈ ਜਾਂਦਾ ਹੁਣ
ਕੋਈ ਚੱਕਰ ਹੀ ਨਾ ਮੰਨੋ ਜੀ।
ਹੈਂ?
ਆਲ ਇੰਡੀਆ 'ਚ ਆਪਾਂ ਨੂੰ ਜਾਣਦਾ ਕਿਹੜਾ।
ਪਹਿਲੀ ਵਾਰ ਠੱਗੀ ਮਾਰ ਕੇ ਗਿਆ ਕੋਈ ਮੇਰੇ ਨਾਲ।
ਕੋਈ ਚੱਕਰ ਹੀ ਨਹੀਂ ਜੀ। ਹਾਂ। ਨਹੀਂ, ਆਪਣਾ ਹੀ ਬੱਚਾ ਹੈ, ਆਪਣੇ ਥੱਲੇ ਕੰਮ ਕਰਦਾ।
ਮੈਂ ਚੱਲ ਗਿਆ ਸੀ ਤੇਰੇ ਨਾਲ।
ਨਹੀਂ, ਨਹੀਂ, ਮੈਂ ਜਾਣਾ ਹੀ, ਲਿਆਉਣਾ, ਮੈਂ ਲਿਆਉਣਾ।
ਤੇ ਤੂੰ ਲਿਆਏਂਗਾ ਇਕੱਲਾ ਬਈ?
ਕੋਈ ਚੱਕਰ।
ਐਂ ਕਰ, ਤੇਰੇ ਨਾਲ ਮੁੰਡਾ ਭੇਜ ਦਿੰਦੇ ਆ, ਸਾਡੇ ਚਾਚੇ ਦਾ ਮੁੰਡਾ ਮਣੀ।
ਹਾਂ, ਤੇ ਘਰੇ ਹੀ।
ਤੇ ਉਹਨੂੰ ਕੇਰਾਂ ਬਰਿਆ ਕੇ ਤੇ ਆਪਣੇ ਘਰੇ ਲਿਆਇਓ।
ਘਰ ਜਾਣਦਾ ਤੂੰ ਆਪਣਾ?
ਤੁਹਾਡਾ ਆਪਣਾ।
ਚੱਲ ਕੋਈ ਗੱਲ ਨਹੀਂ, ਮੈਨੂੰ ਫੋਨ ਲਾ ਲਈ, ਮੈਨੂੰ ਫੋਨ ਲਾ
ਹਾਂ, ਫੋਨ ਲਾ ਕੇ ਤੈਨੂੰ ਇਹ ਮੂਹਰੇ ਆ ਜੂ, ਮੂਹਰੇ ਆ ਜਾਊਗਾ ਜਦੋਂ ਚੜਾਇਆ ਨਾ, ਮੂਹਰੇ ਆ ਜਾਊਗਾ।
ਚਲੋ ਠੀਕ ਹੈ, ਕੋਈ ਚੱਕਰ ਨਹੀਂ। ਹਾਂਜੀ, ਹਾਂਜੀ, ਕੋਈ ਨਾ।
ਧੰਨਵਾਦ ਤੇਰਾ।
ਹਾਂਜੀ, ਹਾਂਜੀ, ਕੋਈ ਚੱਕਰ ਨਹੀਂ। ਹੋਰ ਚਾਹ ਪਾਣੀ?
ਬਸ ਜੀ ਬਸ।
ਚਲੋ।
ਚਾਚਾ, ਕੰਮ ਤਾਂ ਲੱਗਦਾ ਮੁੰਡਾ ਕਰ ਦੂੰ।
ਹਾਂ, ਆਪਣੀ ਲਿਹਾਜ਼ ਬਚ ਜੂਗੀ, ਉਹਨੇ ਵੀ ਲਹੂ ਪੀ।
ਓਏ ਹੋਰ, ਉਹ ਮੈਨੂੰ ਬੰਦਾ ਵੀ ਥੋੜਾ ਅੜਬ ਜਿਹਾ ਲੱਗਦਾ।
ਹਾਂ, ਉਹ ਤਾਂ ਜਵਾਕਾਂ ਵਾਂਗੂ ਕਰੀ ਜਾਂਦਾ, ਮੇਰਾ ਮੋਟਰਸਾਈਕਲ।
ਇਹ ਭਲਾ ਜੱਸੀਆਂ ਦਾ ਕੰਮ ਕਰਦੇ ਯਾਰ ਬੰਦੇ ਯਾਰ, ਖਾਸ ਆਪਣੇ ਉਹ ਵੀ ਹਨਾ। ਚੱਲ ਦੇਖਦੇ ਆ। ਹੈਲੋ, ਭੋਲਾ ਕਿੱਥੇ ਆ ਓਏ? ਉਰੇ ਆ ਵੱਡਾ ਬਦਮਾਸ਼ਾ, ਆ ਜਾ, ਆ ਜਾ, ਮੇਰੇ ਕੋਲ ਮੋਟਰ ਤੇ ਹੀ ਆ ਮੈਂ। ਆ ਜਾ, ਆ ਜਾ ਛੇਤੀ, ਚੱਲ ਆ।
ਪੂਰਾ ਵਧੀਆ ਹੋਇਆ। ਆ ਕਿਹਦਾ ਫੋਨ ਆ ਗਿਆ? ਉਸਤਾਦ ਦਾ ਫੋਨ ਆਈ ਜਾਂਦਾ। ਹੈਲੋ, ਹਾਂ ਉਸਤਾਦ, ਆ ਗਿਆ, ਆ ਗਿਆ, ਬਸ 5 ਮਿੰਟ ਚ ਹੀ ਆ ਗਿਆ। ਕੀ ਹੋ ਗਿਆ? ਆ ਗਿਆ, ਆ ਗਿਆ, ਤੇਰੇ ਕੋਲ ਆ ਗਿਆ, ਬਸ 5 ਮਿੰਟ ਚ ਹੀ ਆ ਗਿਆ। ਅੱਜ ਤਾਂ ਭਾਂ ਉਸਤਾਦ ਗੁੱਸੇ 'ਚ ਹੀ ਬਾਹਲਾ ਲੱਗਦਾ, ਕੀ ਹੋ ਗਿਆ? ਚੱਲ ਦੇਖਦੇ ਆ ਜਾ ਕੇ। ਭੋਲਿਆ ਆ ਮੋਟਰ ਤੇ।
ਕੌਣ ਆ ਤੂੰ?
ਆਇਆ ਨਹੀਂ ਹਜੇ ਤੇਰਾ ਚੋਰ?
ਤੂੰ ਹੈ ਕੌਣ ਆ?
ਮੈਂ ਜੱਸੀ ਵਾਲਾ ਭਿੰਦਰ ਆਇਆ ਸੀ, ਕਿਹੜਾ ਬਾਈ।
ਅੱਛਾ, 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 ਹੋ ਠੀਕ ਆ ਬਾਈ?
ਹਾਂ, ਠੀਕ ਠਾਕ।
ਚਲੋ ਵਧੀਆ।
ਆਇਆ ਨਹੀਂ ਹਜੇ ਤੇਰਾ?
ਚੱਲ ਬੈਠ, ਤੈਨੂੰ ਮੈਂ ਲਾਉਣਾ ਉਹਨੂੰ ਫੋਨ ਯਾਰ, ਬੋਲੀ ਨਾ ਚੰਗਾ ਉਹਦੇ ਕੋਲ ਕੁਛ।
ਠੀਕ ਆ।
ਹੈਲੋ। ਓਏ ਆਏ ਨਹੀਂ ਓਏ? ਆ ਛੇਤੀ ਚੰਗਾ।
ਆਉਂਦਾ ਗਾ?
ਆਉਂਦਾ, ਆਉਂਦਾ, ਕੋਈ ਨਾ। ਹੋਰ ਠੀਕ ਆ?
ਠੀਕ ਠਾਕ।
ਚਲੋ ਵਧੀਆ, ਵਧੀਆ, ਚਲੋ। ਚਲੋ ਆਉਂਦਾ ਹੋ ਯਾਰ, ਉਹਨੂੰ ਕਰਦੇ ਆ ਕੰਮ ਜਦੋਂ ਵੀ।
ਬਹੁਤ ਤੰਗ ਕਰਿਆ ਯਾਰ ਉਹਨੇ।
ਅੱਛਾ, ਅੱਛਾ।
ਹੋਰ?
ਕੋਈ ਚੱਕਰ ਨਹੀਂ, ਆਪਣੇ ਚੇਲਾ ਜਾਪਦਾ। ਹੋਰ ਕੋਈ ਚੱਕਰ ਨਹੀਂ ਨਾ ਮੰਨ ਤੂੰ। ਹੋਰ?
ਹੋਰ ਜੀ ਉਸਤਾਦ, ਸਤਿ ਸ੍ਰੀ ਅਕਾਲ ਬਾਈ।
ਆ ਗਿਆ।
ਹੋਰ ਉਸਤਾਦ ਜੀ?
ਵਧੀਆ, ਵਧੀਆ, ਹੋਰ ਠੀਕ ਆ ਜੀ? ਵਧੀਆ, ਵਧੀਆ, ਵਧੀਆ। ਹਾਂ ਜੀ।
ਹੋਰ?
ਹੋਰ ਠੀਕ ਆ?
ਵਧੀਆ ਬਾਈ।
ਚਲੋ ਵਧੀਆ।
ਕਿਵੇਂ ਬੁਲਾਇਆ ਸੀ ਬਾਈ? ਕੋਈ ਗੁੱਸੇ 'ਚ ਬਾਹਲਾ ਲੱਗ ਰਹੇ ਸੀ ਅੱਜ।
ਮੈਂ ਤੈਨੂੰ ਤਾਂ ਮੋਟਰ ਮਾਟਰ ਚੋਰੀ ਕਰ ਲਿਆ ਉਹ।
ਮੋਟਰ ਮਾਟਰਸਾਈਕਲ ਯਾਰ, ਨਾ ਯਾਰ ਬਾਈ।
ਦੱਸ ਦੇ ਯਾਰ।
ਉਹ ਨਹੀਂ, ਤੈਨੂੰ ਪਤਾ ਤਾਂ ਹੈਗਾ ਯਾਰ।
ਇੱਕ ਅੱਧਾ ਕੀਤਾ ਹੋਊ।
ਚੱਲ ਹੁਣ ਤੇਰੇ ਤੋਂ ਕਾਹਦਾ ਓਹਲਾ, ਤੂੰ ਉਸਤਾਦ ਆ ਫਿਰ ਵੀ ਯਾਰ।
ਹਾਂ, ਹਾਂ।
ਪਰਸੋਂ ਕਰ ਲਿਆ ਸੀ ਇੱਕ ਵਾਰ।
ਤੇ ਕੀ ਬਣਿਆ ਉਹਦਾ ਓਏ?
ਉਹਦਾ ਕੋਈ ਰਿਸ਼ਤੇਦਾਰ ਲੈ ਗਿਆ, ਆਪਾਂ ਗਾਂ ਫੜਾਤਾ।
ਤੂੰ ਮੈਨੂੰ ਦੇ ਦੇ ਯਾਰ ਫਿਰ।
ਯਾਰ ਉਸਤਾਦ, ਤੂੰ ਕੀ ਕਰੇਂਗਾ ਯਾਰ?
ਹੁਣ ਮੇਰੇ ਨਾਲ ਹੀ ਕਰੇਗਾ?
ਆ ਫਿਰ ਤੂੰ ਹੁਣ ਲੈਣਾ ਹੀ ਆ ਫਿਰ।
ਹੋਰ?
ਆਪਾਂ ਰਿਸ਼ਤੇਦਾਰੀ ਚ ਮੰਗਾ ਲੈਂਦੇ ਆ।
ਮੰਗਾਉਣੇ ਪਊ ਮੇਰੇ ਵਾਸਤੇ।
ਫਿਰ ਆਪਾਂ ਮੰਗਾ ਲੈਂਦੇ ਆ, ਮੈਂ ਲਾ ਦਿੰਦਾ ਫੋਨ ਫਿਰ।
ਲਾ ਛੇਤੀ ਲਾ ਫੋਨ, ਪੁੱਛ ਹੁਣ ਮੋਟਰਸਾਈਕਲ ਕਿੱਥੇ ਆ।
ਮੈਂ ਉਹਨੂੰ ਪੁੱਛਦਾ ਫੋਨ ਲਾ ਕੇ।
ਪੁੱਛ ਪੁੱਛ, ਛੇਤੀ ਪੁੱਛ।
ਹੈਲੋ, ਉਹ ਕਿੱਥੇ ਆ ਚੱਲਿਆ? ਅੱਛਾ, ਪਿੰਡ ਹੀ ਸੀਗਾ। ਉਹ ਯਾਰ ਆਪਣਾ ਜਿਹੜਾ ਮੋਟਰਸਾਈਕਲ ਨਹੀਂ ਸੀ ਪਰਸੋਂ ਵਾਲਾ ਸਪਲੈਂਡਰ ਜਾ, ਉਹ ਚਾਹੀਦਾ ਆਪਾਂ ਨੂੰ, ਆਪਣੇ ਉਸਤਾਦ ਨੂੰ ਚਾਹੀਦਾਗਾ। ਮੈਨੂੰ ਤੜਕੇ ਛੱਡ ਕੇ ਜਾ ਮੇਰੇ ਕੋਲ।
ਤੂੰ ਮੇਰੇ ਨਾਲ ਗੱਲ ਕਰਾ।
ਹੱਲ ਕਰ। ਉਹ ਬਸ ਬਸ, ਉਸਤਾਦ ਨਾਲ ਹੀ ਗੱਲ ਕਰੇਗਾ ਤੂੰ, ਛੱਡ ਪਰੇ। ਚੱਲ ਛੱਡ ਕੇ ਜਾਈਂ ਤੜਕੇ, ਚਾਹੀਦਾ ਜ਼ਰੂਰੀ। ਠੀਕ ਆ ਉਸਤਾਦ ਜੀ?
ਹਾਂ ਹਾਂ। ਠੀਕ ਆ, ਠੀਕ ਆ।
ਹੋ ਗਿਆ ਤੁਹਾਡਾ ਹੱਲ।
ਚੱਲਦੇ ਆਪਾਂ, ਇੱਕ ਮਿੰਟ ਗਹਿਰੀ ਚੱਲ ਕੇ ਆਉਣਾ।
ਗਹਿਰੀ ਕਿੱਥੇ ਕੰਮ ਜਾ ਕੇ ਆਉਣਾ ਕਿਵੇਂ?
ਹਾਂ, ਕੰਮ ਚੱਲ ਕੇ ਆਉਣਾ।
ਚਲੋ ਫਿਰ ਚੱਲ ਵੜਦੇ ਆ ਉਸਤਾਦ।
ਗਹਿਰੀ ਸਰਪੰਚ ਕੋਲ ਚੱਲ ਕੇ ਆਉਣਾ, ਮਾੜਾ ਜਿਹਾ ਰੌਲਾ ਨਿਬੇੜ ਕੇ ਆਉਣਾ।
ਯਾਰ ਗਹਿਰੀ ਲੈ ਕੇ ਜਾਏਗਾ ਤੂੰ?
ਚੱਲ, ਉਹ ਜਾਂਦਾ ਨਹੀਂ ਮੇਰੇ ਨਾਲ?
ਤੂੰ ਯਾਰ ਉਸਤਾਦ।
ਨਹੀਂ ਨਹੀਂ, ਆਇਆ, ਆਪਾਂ ਚੱਲਦੇ ਆ।
ਉੱਥੇ ਕੋਈ ਲਾਗ ਡਾਟ ਆ ਮੇਰੀ।
ਕੋਈ ਚੱਕਰ ਨਹੀਂ, ਮੈਂ ਹੈਗਾ ਤੇਰੇ ਨਾਲ।
ਤੇਰੇ ਭਰੋਸੇ ਤੇ ਜਾਣਾ ਹੁਣ ਗੱਲ
ਯਾਰ ਮੇਰੇ ਤੈਨੂੰ ਕਿਹਾ ਹੱਥ ਲਾ ਕੇ ਯਾਰ, ਅੱਗੇ ਲੈ ਗਏ ਨੇ।
ਤੋਰਾਂ ਫਿਰ ਮੋਟਰਸਾਈਕਲ ਆਪਣਾ?
ਮੋਟਰਸਾਈਕਲ ਤੋਰ ਤੂੰ, ਮੋਟਰਸਾਈਕਲ ਤੋਰ।
ਚਲੋ ਫਿਰ। ਚੱਲ ਬਾਇਆ ਬਾਇਆ।
ਚੱਲ ਚੱਲ।
ਚੱਲ ਬਈ, ਆਉਣਾ ਮੈਂ ਵੀ।
ਹਾਂ।
ਆ ਜਾ, ਆ ਜਾ ਬਾਈ, ਤੂੰ ਆ ਜਾ।
ਕੋਈ ਚੱਕਰ ਹੀ ਨਾ
ਵਗ ਜਾਣਾ ਯਾਰ।
ਅੱਛੀ ਹੋਣਾ ਉਸਤਾਦ।
ਇੱਥੇ ਇੱਥੇ ਕੋਈ ਨੀ ਚੱਲ।
ਉਹ ਉਸਤਾਦ ਤੂੰ ਤਾਂ
ਮੈਂ ਬੈਠਾ ਯਾਰ, ਤੈਨੂੰ ਕਹਿੰਦਾ ਮੈਂ ਹੈਗਾ ਜਦੋਂ।
ਕੰਮ ਹੀ ਗਲਤ ਲਿਆ ਤੂੰ ਤਾਂ ਉਸਤਾਦ।
ਓਏ ਆ ਆ ਗਿਆ ਜਵਾਕ।
ਓਏ ਮੈਂ ਜਾਣਾ।
ਓ ਯਾਰ ਮੈਂ ਹੈਗਾ, ਓ ਯਾਰ ਮੰਨ ਲਿਆ ਕਰ।
ਯਾਰ ਉਹੀ ਗੱਲਾਂ ਤੇਰੀਆਂ ਬਾਈ ਯਾਰ।
ਆਇਆ।
ਓਏ ਉਸਤਾਦ ਯਾਰ।
ਉਹ ਮੈਂ ਹੈਗਾ, ਤੇਰੇ ਕੋਈ ਹੱਥ ਲਾ ਕੇ ਲਗਾ ਦੇ।
ਓਏ ਛੱਡ ਦੇ। ਆਹੀ ਆ ਜਵਾਕ ਯਾਰ।
ਤੂੰ ਮੋਟਰਸਾਈਕਲ
ਦੇਖੀ, ਹੱਥ ਨਾਲ ਲਾ ਦੀ ਤੇਰੇ ਨਾਲ ਕੋਈ ਗੱਲ ਨੀ, ਮੇਰੀ ਮੈਨੂੰ ਜਾਣਦਾ।
ਚੱਲ ਕੋਈ ਨਾ ਬਾਈ।
ਉਹ ਛੋਟੇ ਵੀਰ, ਇਹ ਲਹੂ ਪੀ ਰੱਖਿਆ ਸਾਡਾ।
ਉਸਤਾਦ ਉਹੀ ਕੰਮ ਉਹੀ ਗੱਲ ਕਰ, ਕੰਮ ਕਰਾ ਦਾ ਉਸਤਾਦ ਤੂੰ ਯਾਰ।
ਮਾਰ ਕੇ ਹੱਥ ਤੇ ਹੱਥ ਲੈ ਗਿਆ, ਮੁੰਡੇ ਤੋਂ ਮੋਟਰਸਾਈਕਲ ਲੈ ਗਿਆ ਉਹ ਤੂੰ।
ਯਾਰ ਤੇ ਯਾਰ।
ਮੋਟਰਸਾਈਕਲ ਚਾਹੀਦਾ?
ਹਾਂ।
ਹੁਣ ਲੈਣਾ ਲੈ ਲਓ, ਉਹ ਵੀ ਨਹੀਂ ਮਿਲਣਾ ਫਿਰ।
ਲੈ ਕੋਈ ਨਹੀਂ, ਬੈਠ ਬੈਠੋ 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 ਕਾਕਾ।
ਬੈਠੋ ਬੈਠੋ।
ਅੱਡ ਉਸਤਾਦ ਤੂੰ।
ਨਹੀਂ ਨਹੀਂ ਨਹੀਂ, ਸੌਰੀ ਸੌਰੀ, ਮੰਨਿਆ ਨਹੀਂ ਗਲਤੀ, ਗੁੱਸਾ ਆ ਗਿਆ ਨਾ।
ਮਾਰਿਆ ਕਿਵੇਂ ਉਸਤਾਦ ਯਾਰ?
ਤੇ ਮੋਟਰਸਾਈਕਲ ਕਿਵੇਂ, ਕਿੱਥੇ ਆ ਸਾਡਾ?
ਮੋਟਰਸਾਈਕਲ ਮੈਂ ਕਦੋਂ ਲੈ ਗਿਆ ਤੁਹਾਡਾ?
ਕੌਣ ਕੌਣ ਹੋਰ ਕੌਣ ਲੈ ਕੇ ਗਿਆ?
ਮੈਂ ਊਂ ਨਹੀਂ ਲੈ ਕੇ ਗਿਆ।
ਮੈਂ ਨਾਲ ਨਹੀਂ ਸੀ ਬਾਈ ਯਾਰ ਉੱਤੇ।
ਤੂੰ ਕੌਣ ਆ? ਤੈਨੂੰ ਜਾਣਦੇ ਹੀ ਨਹੀਂ, ਤੈਨੂੰ ਦੇਖਿਆ ਨਹੀਂ।
ਉਹ ਜਦ ਤੂੰ ਆਇਆ ਨਹੀਂ ਉੱਥੇ ਬੰਬ ਦੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਥੱਪੜ ਨਾ ਮਾਰੋ, ਪਿਆਰ ਨਾਲ।
ਨਹੀਂ ਨਹੀਂ ਨਹੀਂ, ਪਿਆਰ ਨਾਲ ਵੀ ਬੋਲਦੇ ਆ ਬਾਈ।
ਬਾਈ ਯਾਰ ਉਹਨੂੰ ਤੁਹਾਨੂੰ ਪਤਾ।
ਐਂ ਕਰ ਓਏ ਬਾਈ, ਜੇ ਨਾ ਬੋਲੂ ਤਾਂ ਅਸੀਂ ਬਦਮਾਸ਼ੀ ਬਦਮੂਸ਼ੀ ਵੀ ਨਹੀਂ ਜਾਣਦੇ। ਤੇ ਅਸੀਂ ਮਣੀ ਸੰਗਲ ਚੱਕ ਕੇ ਲਿਆ ਬੇਟਾ ਉੱਥੋਂ।
ਤੂੰ ਲਿਆ ਲਿਆ ਲਿਆ।
ਚੱਲ ਗੱਲ ਸੁਣ ਲੈ ਫਿਰ। ਮੋਟਰਸਾਈਕਲ ਤੇ ਚੱਲ ਫਿਰ ਮਿਲ ਜੂ ਤੁਹਾਡਾ। ਸੰਗਲ ਸੁੰਗਲ ਵਾਲਾ ਕੰਮ ਨਹੀਂ ਕਰਨਾ।
ਠੀਕ ਆ, ਠੀਕ ਆ,
ਮੋਟਰਸਾਈਕਲ।
ਮੋਟਰਸਾਈਕਲ
ਆ ਦੇਖ ਬਈ ਮੰਨਦਾ।
ਮੇਰੇ
ਦੇਖ ਬਈ ਮੰਨਦਾ।
ਉਸਤਾਦ ਮਿਲ ਜੂ ਕੋਈ।
ਦੇਖ ਬਈ ਮੰਨਦਾ।
ਦੇ ਦਾਂਗੇ।
ਇਹ ਬੰਦੇ ਆਪਣੇ ਖਾ ਦਾ, ਤੂੰ ਵੀ ਫਰੋਕ ਕਰਾਈ ਜਾਂਦਾ।
ਹਾਂ ਬਾਈ, ਤੂੰ ਇਹਦੀ ਸਹਿਮਤੀ ਭਰਦਾ ਸੀਗਾ।
ਉਹੀ ਮੋਟਰਸਾਈਕਲ ਦੇ ਦਾਂਗੇ ਆਪਾਂ ਇਹਨਾਂ ਨੂੰ, ਮੋਟਰਸਾਈਕਲ ਆਪਾਂ ਮੰਗਾ ਲਾਂਗੇ।
ਮਤਲਬ ਲਾਪੜਾ ਮਰੂ।
ਓਏ ਚੱਲ ਚੱਲ, ਛੱਡ ਦੇ ਉਸਤਾਦ।
ਬੈਠ ਬਾਈ ਯਾਰ, ਬੈਠ ਬੈਠ ਬੈਠ, ਮੰਨ ਗਿਆ ਕੋਈ ਨਹੀਂ।
ਬਾਈ ਫਿਰ ਉਹੀ ਤਾਂ ਗੱਲ ਯਾਰ।
ਬੈਠ ਬੈਠ ਬਾਈ ਯਾਰ, ਬੈਠ।
ਕੋਈ ਨਾ।
ਬਹਿ ਜਾ, ਬਹਿ ਜਾ।
ਬੈਠ ਬੈਠ।
ਤੇਰੇ ਪੈਣਗੇ ਤੈਨੂੰ ਇੰਨੀ।
ਕਾਕਾ ਤੂੰ ਉਹਨੇ ਨਾ ਬੈਠ।
ਓਏ ਬੈਠੇ ਆ।
ਹਾਂ ਬੈਠ ਲੈ, ਕੁਰਸੀ ਤੇ ਬੈਠਣ ਵਾਲਾ ਹੈ ਨਹੀਂ ਤੂੰ।
ਉਹ ਕੋਈ ਨਾ, ਮਿਲ ਜੂਗਾ ਮੋਟਰਸਾਈਕਲ।
ਹੁਣ ਕਿਆ ਮਰਜ਼ੀ ਕਰ ਲਓ ਇਹਨੇ।
ਉਹ ਆ ਗਿਆ ਇਕਬਾਲ ਵੀ ਆ ਗਿਆ।
ਆ ਇਕਬਾਲ ਆ।
ਇਕਬਾਲ ਮੋਟਰਸਾਈਕਲ ਵਾਲਾ ਬੰਦਾ।
ਆ ਬੰਦਾ ਬਾਈ।
ਹੈਲੋ।
ਖੜ ਜਾ, ਖੜ ਜਾ।
ਓਏ ਖੜ ਜਾ, ਖੜ ਜਾ, ਖੜ ਜਾ।
ਪਾਸੇ ਹੋ ਜਾ।
ਓਏ ਮਾਰਨਾ ਤਾਂ ਨਹੀਂ ਜਵਾਕ ਨੂੰ, ਪਰ ਮੇਰੇ ਤੇ ਪਰਚਾ ਕਰਾ ਦੇਗਾ। ਮੇਰੇ ਤੇ
ਮੈਂ ਲਾਉਣਾ ਯਾਰ।
ਮੇਰੇ ਤੇ ਪਰਚਾ ਕਰਾ ਦੇਗਾ।
ਕੋਈ ਨਾ, ਉਹ ਖੜ ਜਾ, ਉਹ ਖੜ ਜਾ।
ਠੰਡਾ ਹੋ ਕੇ ਬੈਠ ਬਾਈ, ਕੋਈ ਚੱਕਰ ਨਹੀਂ, ਬਾਈ ਬਾਈ।
ਤੇਰਾ ਕੀ ਹੈ? ਮੈਂ ਪਰਚਾ ਮੇਰੇ ਤੇ ਹੋ ਜਾਊਗਾ ਇਹ।
ਪਹਿਲਾਂ ਮੈਨੂੰ
ਓਏ ਤਾਂ ਪਹਿਲਾਂ ਪਰਚੇ ਚੱਲਦੇ ਆ ਮੇਰੇ ਤਾਂ। ਬੈਠ ਕਰ।
ਓ ਯਾਰ ਬੋਲਦਾ ਕਿਵੇਂ ਯਾਰ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਓਏ ਹਜੇ ਕਮਲਾ ਬਾਦਾ
ਨਹੀਂ, ਕੋਈ ਨਾ, ਕੋਈ ਨਾ।
ਥੋੜੀ ਟੈਨਸ਼ਨ ਹੋਈ ਪਈ ਐ ਇਹਨੂੰ ਮੋਟਰਸਾਈਕਲ ਕਰਕੇ।
ਮੋਟਰਸਾਈਕਲ ਕਰਕੇ ਬਣਾ ਦਾਂਗੇ।
ਟੈਨਸ਼ਨ
ਕੋਈ ਨਾ, ਕੋਈ ਨਾ, ਕੋਈ ਨਾ, ਰੌਲਾ ਨਾ ਪਾਓ।
ਹਾਂ, ਕਿੱਦਾਂ ਦੇਵੇਂਗਾ ਕਾਕਾ ਮੋਟਰਸਾਈਕਲ?
ਮੋਟਰਸਾਈਕਲ ਦਾ ਕੱਲ ਨੂੰ ਮਿਲ ਜੂਗਾ। ਓਏ ਉਸਤਾਦ ਤੈਨੂੰ ਕਿਹਾ ਮਾਰਨ ਵਾਲਾ।
ਕੋਈ ਚੱਕਰ ਨਹੀਂ ਬਾਈ, ਮਾਰੋ, ਮੈਂ ਕੁੱਟੋ ਨਹੀਂ ਸੰਗਲ।
ਹਾਂ।
ਯਾਰ ਮੈਂ 4 ਦਿਨ ਹੋ ਗਏ ਰੋਟੀ
ਜੇ ਕੱਲ ਨੂੰ ਨਾ ਮਿਲਿਆ ਨਾ, ਗੱਲ ਸੁਣ ਲਾ, ਕੱਲ ਨੂੰ ਨਾ ਮਿਲਿਆ ਨਾ, ਬੰਦਾ ਮੈਂ ਬੜਾ ਕੁੱਤਾ।
ਬਸ ਠੀਕ ਆ।
ਸੰਗਲ ਪਾ ਕੇ ਨਾ ਤੇਰੇ ਵਿਹੜੇ 'ਚ ਤੇ ਸਾਰੇ ਪਸ਼ੂ ਨੀਰਾ ਪਵਾਉਂ ਮੈਂ।
ਵੀ ਉਹੀ ਨਾ ਜਾਣੀ।
ਅੰਕਲ ਅੰਕਲ ਨਹੀਂ ਉਸਤਾਦ, ਕੱਲ ਨੂੰ ਵੱਡਾ ਮੋਟਰਸਾਈਕਲ ਮਿਲ ਜੂਗਾ।
ਜਰਾ ਅਸੀਂ ਇਹਨੂੰ ਜਾਣ ਹੀ ਨਹੀਂ ਦਿੰਦਾ ਬਈ, ਮੇਰਾ ਮੋਟਰਸਾਈਕਲ ਇੱਥੇ ਧਰ ਦੇ।
ਉਹ ਕੋਈ ਨਹੀਂ, ਮਿਲ ਜੂ, ਮਿਲ ਜੂ, ਮਿਲ ਜੂ।
ਮੇਰੀ ਗੱਲ ਸੁਣ ਲੈ ਯਾਰ ਇੱਕ।
ਮਿਲ ਜੂ, ਮਿਲ ਜੂ, ਮਿਲ ਜੂ।
ਮੈਂ ਹੁਣ ਬਥੇਰਾ ਟਾਈਮ ਅੰਦਰ ਲਿਆ ਰੱਖੀ ਮੈਂ ਝੋਟਾ ਕਰਾ ਲਿਆ, ਮੋਟਰਸਾਈਕਲ, ਮੋਟਰਸਾਈਕਲ।
ਓਏ ਤੂੰ ਵੀ ਜਵਾਕਾਂ ਵਾਂਗੂ ਕਰੀ ਜਾਂਦਾ ਹਰ ਮੋਟਰਸਾਈਕਲ,
ਮੋਟਰਸਾਈਕਲ ਮਿਲ ਜੂ।
ਹੁਣ ਕਿਹੜਾ ਕਹੇ ਯਾਰ, ਉਹਨੂੰ ਚਾਬੀ ਫੜਾਤੀ।
ਕੋਈ ਨਹੀਂ, ਦੇ ਦੂਗਾ ਯਾਰ ਇਹ। ਜਦੋਂ ਬੰਦਾ ਆਪ ਮੁੰਡੇ ਦੀ ਜ਼ਿੰਮੇਵਾਰੀ ਹੈ ਇਹਦੀ, ਆ ਬਾਈ ਦੀ ਜ਼ਿੰਮੇਵਾਰੀ ਹੈ।
ਮੇਰੇ ਕੋਲ ਥੋਡੀ ਸੀ 5 ਦਿਨ ਹੋ ਗਏ।
ਬਹਿ ਗਿਆ ਬਾਈ।
ਆ ਗੋਲੀ ਤੇ ਟੋਪੀ ਦੀ ਜ਼ਿੰਮੇਵਾਰੀ ਹੈ।
ਓ ਯਾਰ ਮੈਂ ਕਿਤੇ ਗੋਲੀ ਟੋਪੀ ਨੂੰ ਨਹੀਂ ਜਾਣਦਾ।
ਹਾਂ।
ਫਿਰ ਇਹੀ ਜਾਣਦਾ, ਇਹੀ ਲੈ ਕੇ ਆਇਆ।
ਹਾਂ, ਇਹੀ ਲੈ ਕੇ ਆਇਆ, ਫਿਰ ਉਹ ਆਉਂਦਾ ਵੀ ਨਹੀਂ ਹੱਥ।
ਤੇਰਾ ਮੋਟਰਸਾਈਕਲ ਮਿਲ ਜੂ।
ਤੇਰਾ ਮੋਟਰਸਾਈਕਲ ਤੜਕੇ ਮਿਲ ਜੂ ਉਸਤਾਦ ਤੈਨੂੰ ਯਾਰ।
ਯਾਰ ਬਾਈ ਮੈਨੂੰ ਨਹੀਂ
ਇੱਕ ਮਿੰਟ।
ਓ ਯਾਰ ਤੇਰਾ ਮੋਟਰਸਾਈਕਲ
ਕੋਈ ਨਹੀਂ, ਕੋਈ ਨਹੀਂ, ਮਿਲ ਜੂ ਤੜਕੇ।
ਪਹਿਲਾਂ 3 ਦਿਨਾਂ ਦਾ ਕਿਹਾ ਮੋਟਰਸਾਈਕਲ ਨਹੀਂ ਮਿਲਿਆ।
ਕੋਈ ਨਹੀਂ ਕਾਕਾ, ਲਿਆ ਜੀ ਫਿਰ ਤੜਕੇ।